ਵੱਡਿਆਂ ਭਾਗਾਂ ਵਾਲੇ ਹੋ ਜੋ ਮਹਾਨ ਪਰਉਪਕਾਰੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੀ ਪਵਿੱਤਰ ਯਾਦ ਵਿੱਚ ਗੁਰੂ ਕੇ ਹਜੂਰ ਗੁਰੂ ਦੀਆਂ ਕਥਾ ਕਹਾਣੀਆਂ ਸਰਵਣ ਕਰਕੇ ਆਪਣੇ ਸਮੇਂ ਨੂੰ, ਸਵਾਸਾਂ ਨੂੰ, ਤਨ ਮਨ ਧਨ ਨੂੰ ਸਫਲਿਆਂ ਕਰ ਰਹੇ ਹੋ। ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਦਾ ਬਚਨ ਹੈ, ਧੰਨ ਸੋ ਵੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰਿ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਜਿਨ ਹਰ ਵਸਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਸੋ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੇ ਸੰਨ ਅਠਾਰਾਂ ਸੌ ਸੱਤਰ ਦੇ ਵਿੱਚ ਪਿੰਡ ਸ਼ੇਰਪੁਰੇ ਅਵਤਾਰ ਧਾਰਨ ਕੀਤਾ। ਥੋੜਾ ਸਮਾਂ ਬਾਬਾ ਜੀ ਨੇ ਘਰੇਲੂ ਕਾਰੋਬਾਰਾਂ ਵਿੱਚ, ਕੰਮਾਂ ਕਾਰਾਂ ਦੇ ਵਿੱਚ ਬਿਤਾਇਆ ਅਤੇ ਉੱਨੀ ਸੌ ਤਿੰਨ ਦੇ ਵਿੱਚ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੂੰ ਕਈ ਐਸੇ ਕਰਿਸ਼ਮੇ ਹੋਏ ਜਿਨ੍ਹਾਂ ਦਾ ਮਨ ਦੇ ਉੱਤੇ ਬੜਾ ਗਹਿਰਾ ਅਸਰ ਹੋਇਆ। ਬਾਬਾ ਜੀ ਫਿਰ ਆਪਣਾ ਦੁਨਿਆਵੀ ਕਾਰ ਵਿਹਾਰ ਛੱਡ ਕੇ ਫਿਰ ਬੰਦਗੀ ਤਪੱਸਿਆ ਵਾਲੇ ਪਾਸੇ ਹੋ ਗਏ। ਉੱਨੀ ਸੌ ਤਿੰਨ ਦੇ ਵਿੱਚ ਬਾਬਾ ਆਨੰਦ ਸਿੰਘ ਜੀ ਨੇ ਸਾਰਾ ਕਾਰੋਬਾਰ ਛੱਡਿਆ। ਦਾਸ ਸੰਖੇਪ ਜਿਹਾ ਦੱਸ ਰਿਹਾ ਕਿਉਂਕਿ ਟਾਈਮ ਬੜਾ ਥੋੜਾ ਹੈ। ਬਾਬਾ ਆਨੰਦ ਸਿੰਘ ਜੀ ਮਹਾ ਉੱਨੀ ਸੌ ਤਿੰਨ ਦੇ ਵਿੱਚ ਹਜੂਰ ਸਾਹਿਬ ਪਹੁੰਚੇ। ਉੱਥੇ ਤੇਰਾਂ ਮਹੀਨੇ ਗਾਗਰ ਦੀ ਸੇਵਾ ਕੀਤੀ। ਉੱਥੇ ਹੀ ਅੰਮ੍ਰਿਤ ਸੰਚਾਰ ਕੀਤਾ, ਅੰਮ੍ਰਿਤ ਵੀ ਛਕਿਆ ਹਜੂਰ ਸਾਹਿਬ ਤੋਂ ਅਤੇ ਤੇਰਾਂ ਮਹੀਨੇ ਫਿਰ ਗਾਗਰ ਦੀ ਸੇਵਾ, ਉਹ ਵੀ ਬੜੀ ਔਖੀ। ਜਦੋਂ ਉਸ ਪੁਜਾਰੀ ਨੇ ਦੇਖਿਆ ਕਿ ਬਾਬਾ ਆਨੰਦ ਸਿੰਘ ਜੀ ਕਿੰਨਾ ਕਿੰਨਾ ਸਮਾਂ ਚੌਂਕੜਾ ਮਾਰ ਕੇ ਕਥਾ ਕੀਰਤਨ ਸਰਵਣ ਕਰਦੇ ਹਨ, ਤਾਂ ਉਸ ਪੁਜਾਰੀ ਨੇ ਪੁੱਛਿਆ ਕਿ ਤੁਸੀਂ ਕੋਈ ਸੇਵਾ ਕਰਨੀ ਚਾਹੁੰਦੇ ਹੋ? ਤਾਂ ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਜੇ ਕੋਈ ਸੇਵਾ ਦੇਣੀ ਹੈ ਤਾਂ ਸਭ ਤੋਂ ਵੱਡੀ ਸੇਵਾ, ਉੱਚੀ ਸੇਵਾ ਦਿਓ। ਕਹਿਣ ਲੱਗੇ, ਸਭ ਤੋਂ ਉੱਚੀ ਸੇਵਾ ਤਾਂ ਗਾਗਰ ਦੀ ਸੇਵਾ ਹੈ, ਤੇ ਜੇ ਤੁਹਾਨੂੰ ਗਾਗਰ ਦੀ ਸੇਵਾ ਦੇ ਦਿੱਤੀ ਤਾਂ ਤੁਸੀਂ ਭੇਟਾ ਕੀ ਲਵੋਗੇ? ਬਾਬਾ ਆਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਅਸੀਂ ਭੇਟਾ ਲੈਣ ਨਹੀਂ ਆਏ, ਅਸੀਂ ਸੇਵਾ ਕਰਨੀ ਹੈ ਕਲਗੀਧਰ ਪਾਤਸ਼ਾਹ ਦੇ ਅਸਥਾਨ ਤੇ, ਅਸੀਂ ਕੋਈ ਮਾਇਆ ਨਹੀਂ ਲੈਣੀ। ਫਿਰ ਪੁਜਾਰੀ ਸਾਹਿਬ ਨੇ ਗਾਗਰ ਦੀ ਸੇਵਾ ਦੇ ਦਿੱਤੀ। ਦੋ ਗਾਗਰਾਂ ਆਉਂਦੀਆਂ ਸੀ, ਬਾਬਾ ਆਨੰਦ ਸਿੰਘ ਜੀ ਦੋ ਗਾਗਰਾਂ ਲੈ ਕੇ ਆਉਂਦੇ ਸਨ, ਦੋ ਗੇੜੇ ਲਾ ਕੇ। ਇੱਕ ਗਾਗਰ ਦੇ ਨਾਲ ਤਾਂ ਥੜਾ ਸਾਹਿਬ ਦਾ ਇਸ਼ਨਾਨ ਹੁੰਦਾ, ਦੂਜੀ ਗਾਗਰ ਦੇ ਨਾਲ ਜਿਹੜੇ ਪੁਜਾਰੀ ਸਾਹਿਬ ਸੀ, ਪੁਜਾਰੀ ਹੀਰਾ ਸਿੰਘ ਜਿਨ੍ਹਾਂ ਦਾ ਪਿੰਡ ਸਹਿਣਾ ਸੀ ਭਦੌੜ ਦੇ ਕੋਲੇ, ਉਹ ਦਸਵੇਂ ਪਾਤਸ਼ਾਹ ਦਾ ਸੁਰਤੀ ਦੇ ਨਾਲ ਇਸ਼ਨਾਨ ਕਰਾਇਆ ਕਰਦੇ ਸਨ ਪੁਜਾਰੀ ਸਾਹਿਬ। ਉਸੇ ਤਰ੍ਹਾਂ ਹੀ ਕਸ਼ਹਿਰਾ ਪਰਨਾ ਰੱਖਣਾ, ਦਾਤਣ ਰੱਖਣੀ, ਸਾਬਣ ਤੇਲ ਰੱਖਣਾ, ਸਾਰਾ ਜੋ ਕਿਰਿਆ ਕਰਮ ਪ੍ਰਗਟ ਗੁਰਾਂ ਕੀ ਦੇਹ ਕਰਕੇ ਹੁੰਦਾ ਹੈ। ਇਸ ਤਰ੍ਹਾਂ ਉਹਨਾਂ ਨੇ ਸੇਵਾਵਾਂ ਕਰਨੀਆਂ। ਸੋ ਤੇਰਾਂ ਮਹੀਨੇ ਇਸ ਤਰ੍ਹਾਂ ਬਾਬਾ ਜੀ ਨੇ ਫਿਰ ਸੇਵਾ ਕੀਤੀ। ਉੱਥੋਂ ਫਿਰ ਹੁਕਮ ਹੋਇਆ ਕਿ ਤੁਸੀਂ ਪੰਜਾਬ ਦੀ ਧਰਤੀ ਤੇ ਜਾ ਕੇ ਬੰਦਗੀ ਕਰੋ, ਤਪੱਸਿਆ ਕਰੋ। ਫਿਰ ਬਾਬਾ ਜੀ ਉੱਥੋਂ ਪੰਜਾਬ ਦੇ ਵਿੱਚ ਆ ਗਏ, ਲਹਿਰੇ ਖਾਨੇ ਆ ਕੇ ਪੜ੍ਹਾਈ ਵੀ ਕੀਤੀ। ਉਸ ਤੋਂ ਬਾਅਦ ਭੁੱਚੋ ਵਾਲੇ ਬਾਬਾ ਮਹਰਨਾਮ ਸਿੰਘ ਜੀ ਕੋਲੇ ਦਾਖਲ ਹੋਏ, ਬੇਅੰਤ ਤਪੱਸਿਆ ਬੰਦਗੀ ਕੀਤੀ। ਬਾਬਾ ਆਨੰਦ ਸਿੰਘ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਨੇ ਕਿ ਜਦੋਂ ਰਾਜੇ ਦੇ ਘਰ ਪੁੱਤਰ ਜਨਮ ਲੈਂਦਾ ਹੈ, ਰਾਜ ਗੱਦੀ ਦਾ ਮਾਲਕ ਤਾਂ ਉਦੋਂ ਹੀ ਹੁੰਦਾ ਹੈ, ਪਰ ਉਹਨੂੰ ਦੁਨਿਆਵੀ ਪੜ੍ਹਾਈ ਕਰਨੀ ਪੈਂਦੀ ਹੈ ਰਾਜ ਚਲਾਉਣ ਵਾਸਤੇ। ਇਸੇ ਤਰ੍ਹਾਂ ਜਿਹੜੇ ਪੂਰਨ ਮਹਾਂਪੁਰਖ ਹੁੰਦੇ ਨੇ, ਦਰਗਾਹੀ ਮਹਾਂਪੁਰਖ ਹੁੰਦੇ ਨੇ, ਉਹ ਦਰਗਾਹੀ ਡਿਊਟੀਆਂ ਲੈ ਕੇ ਆਉਂਦੇ ਨੇ, ਪਰ ਉਹਨਾਂ ਨੂੰ ਵੀ ਇੱਥੇ ਆ ਕੇ ਬੰਦਗੀ ਤਪੱਸਿਆ ਕਰਕੇ ਦੁਨੀਆ ਨੂੰ ਦਿਖਾਉਣੀ ਪੈਂਦੀ ਹੈ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਬਹੁਤ ਬੰਦਗੀ ਤਪੱਸਿਆ ਕੀਤੀ। ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ, ਭਾਰੀ ਕਤੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਿਆਈ। ਗੁਰੂ ਨਾਨਕ ਸਾਹਿਬ ਨੇ ਭਾਰੀ ਤਪੱਸਿਆ ਕੀਤੀ। ਇਸੇ ਤਰ੍ਹਾਂ ਬਾਬਾ ਨੰਦ ਸਿੰਘ ਨੇ ਛੱਤੀ ਸਾਲ ਘੋਰ ਤਪ ਕੀਤਾ। ਬੰਦਗੀ ਵੀ ਐਸੀ ਕੀਤੀ, ਆਪ ਨੂੰ ਹੀ ਪਤਾ ਹੈ ਆਪਣੇ ਇਸ ਅਸਥਾਨ ਤੇ ਬਾਬਾ ਜੀ ਕਿੰਨੇ ਸਮੇਂ ਭਿਆਨਕ ਦੇ ਵਿੱਚ ਬੰਦਗੀ ਕਰਦੇ। ਬਾਬਾ ਜੀ ਦੇ ਜੇ ਗੁਣ ਦੇਖੀਏ ਤਾਂ ਬੇਅੰਤ ਬੇਅੰਤ ਗੁਣ ਤੇਰੇ ਕੇਤਕ ਗਾਵਾਂ ਰਾਮ। ਪਰ ਕੁਝ ਵਿਚਾਰ ਕਰੀਏ, ਬਾਬਾ ਜੀ ਨੇ ਤਪੱਸਿਆ ਕਿਵੇਂ ਕੀਤੀ, ਬੰਦਗੀ ਕਿੰਨੇ ਭਿਆਨਕ ਸਮਾਂ ਤੇ ਜਾ ਕੇ ਕੀਤੀ, ਜਿੱਥੇ ਕੋਈ ਆਵੇ ਹੀ ਨਾ, ਜਿੱਥੇ ਕੋਈ ਦੇਸ਼ ਦਾ ਦੇਖਦਾ ਹੀ ਨਾ ਹੋਵੇ, ਪਹਾੜਾਂ ਦੀਆਂ ਕੰਦਰਾਂ 'ਚ, ਪਹਾੜਾਂ ਦੀਆਂ ਚੋਟੀਆਂ ਤੇ, ਸੰਘਣੇ ਜੰਗਲਾਂ ਦੇ ਵਿੱਚ, ਜਿੱਥੇ ਕੋਈ ਆਵੇ ਹੀ ਨਾ। ਜਦੋਂ ਤੋਂ ਬਾਬਾ ਆਨੰਦ ਸਿੰਘ ਜੀ ਨੇ ਆਪਣਾ ਘਰ-ਬਾਰ ਛੱਡ ਦਿੱਤਾ ਸੀ, ਨਾ ਕਿਸੇ ਸ਼ਹਿਰ ਦੇ ਵਿੱਚ, ਨਾ ਕਿਸੇ ਪਿੰਡ ਦੇ ਵਿੱਚ, ਕਿਸੇ ਘਰੇ ਨਹੀਂ ਰਹੇ, ਜਾਂ ਤਾਂ ਸੰਘਣੇ ਦਰਖਤਾਂ ਥੱਲੇ ਜਾਂ ਆਪਣੀ ਛੰਨ ਪਾ ਕੇ ਰਹੇ ਆ। ਇਸ ਜਗ੍ਹਾ ਤੇ ਵੀ ਕੋਈ ਉਦੋਂ ਕਮਰਾ ਘਰ ਨਹੀਂ ਸੀ, ਕਮਰਾ ਨਹੀਂ ਸੀ। ਦੇਖੋ ਬਾਬਾ ਆਨੰਦ ਸਿੰਘ ਜੀ ਸਮਾਧੀ ਲਾਈ ਬੈਠੇ ਆ। ਬਾਬਾ ਦਾ ਅਸੂਲ ਕੀ ਸੀ? ਜਦੋਂ ਬਾਬਾ ਆਨੰਦ ਸਿੰਘ ਜੀ ਰਾਤ ਹੋਣੀ, ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਇਕੱਲੇ ਵਿਚਰਦੇ ਸੀ, ਕੀਰਤਨ ਸੋਹਿਲੇ ਦਾ ਪਾਠ ਕਰ ਲੈਣ ਤੇ ਆਪਣੇ ਦੁਆਰੇ ਸੋਟੀ ਦੇ ਨਾਲ ਲਕੀਰ ਖਿੱਚ ਦੇਣੀ, ਚਾਰ ਚਫੇਰੇ ਲਕੀਰ ਖਿੱਚ ਦੇਣੀ ਅਤੇ ਸਮਾਧੀ ਲਾ ਕੇ ਬੈਠ ਜਾਣਾ। ਜਦੋਂ ਲਕੀਰ ਖਿੱਚ ਦਿੰਦੇ ਸੀ ਉਦੋਂ ਅੰਦਰ ਕੋਈ ਚੀਜ਼ ਆ ਨਹੀਂ ਸੀ ਸਕਦੀ, ਭਾਵੇਂ ਕੋਈ ਵੀ ਇੱਥੇ ਗੜੇ ਵੀ ਪਏ, ਕਿੰਨਾ ਤੂਫਾਨ ਵੀ ਚੱਲਿਆ, ਪਰ ਉਸ ਜਗ੍ਹਾ ਤੇ ਕੁਝ ਵੀ ਨਹੀਂ ਆਇਆ। ਮਿਸਾਲਾਂ ਨੇ ਹੋਰ। ਬਾਬਾ ਜੀ ਵਿਚਰਦੇ ਵਿਚਰਦੇ ਸ਼ੇਰਪੁਰ ਦੇ ਕੋਲੇ ਨੌ ਗਜੀਏ ਦੀ ਇੱਕ ਕਬਰ ਹੈ, ਉਸ ਅਸਥਾਨ ਤੇ ਚਲੇ ਗਏ। ਸ਼ਾਮ ਹੋਈ, ਲੋਕ ਕਹਿਣ ਤਾਂ ਬਾਬਾ ਮਹਾਂਪੁਰਖੋ ਇੱਥੋਂ ਤੁਸੀਂ ਚਲੇ ਜਾਓ, ਜਿਹੜਾ ਇਹ ਨੌ ਗਜੀਆ ਪੀਰ ਹੈ ਇਹ ਕਿਸੇ ਨੂੰ ਰਹਿਣ ਨਹੀਂ ਦਿੰਦਾ, ਇੱਥੇ ਪਰੇਸ਼ਾਨ ਕਰਦਾ, ਤੰਗ ਕਰਦਾ ਤੇ ਤੁਹਾਨੂੰ ਵੀ ਉਹ ਤੰਗ ਕਰੂਗਾ, ਇਸ ਕਰਕੇ ਤੁਸੀਂ ਇੱਥੋਂ ਚਲੇ ਜਾਓ। ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ, ਅਸੀਂ ਵੀ ਕਿਸੇ ਦੇ ਹੁਕਮ ਦੇ ਵਿੱਚ ਵਿਚਰ ਰਹੇ ਹਾਂ, ਸਾਨੂੰ ਹੁਕਮ ਹੀ ਇਸੇ ਤਰ੍ਹਾਂ ਹੈ। ਬਾਬਾ ਆਨੰਦ ਸਿੰਘ ਜੀ ਆਪਣੇ ਬੰਦਗੀ ਕਰ ਨਾਲ ਜਗ੍ਹਾ ਬਣੀ, ਦਾਸ ਦੇਖ ਵੀ ਆਇਆ। ਬਾਬਾ ਜੀ ਉਸੇ ਮਰਜ਼ਾਦਾ ਅਨੁਸਾਰ ਰਹਿਰਾਸ ਸਾਹਿਬ ਦਾ ਪਾਠ ਕੀਤਾ ਅਤੇ ਕੀਰਤਨ ਸੋਹਿਲੇ ਦਾ ਪਾਠ ਕਰਕੇ ਚਾਰ ਦੁਆਰੇ ਲਕੀਰ ਖਿੱਚ ਦਿੱਤੀ। ਜਦੋਂ ਕੁਝ ਹਨੇਰਾ ਜਿਹਾ ਹੋਇਆ, ਫਿਰ ਉਹ ਪੀਰ ਆ ਗਿਆ ਆਪਣੀ ਸ਼ਕਤੀ ਦਿਖਾਉਣ ਵਾਸਤੇ।
ਬੜੇ ਇੱਟਾਂ ਰੋੜੇ ਮਾਰ ਰਿਹਾ ਹੈ, ਪਰ ਉਹ ਲਕੀਰ ਤੋਂ ਬਾਹਰ ਡਿੱਗੀ ਜਾਂਦੇ ਆ। ਸੂਰਾਂ ਦੀਆਂ ਡਾਰਾਂ ਬੰਨ੍ਹ ਕੇ ਆਉਂਦੀਆਂ ਡਰਾਉਂਦੀਆਂ, ਉਹ ਵੀ ਲਕੀਰ ਨਹੀਂ ਟੱਪ ਸਕਦੀਆਂ। ਹੋਰ ਬੜੇ ਡਰਾਉਣੇ, ਬੜਾ ਕੁਛ ਕੀਤਾ। ਜਦੋਂ ਕੋਈ ਵੀ ਚਰਨ ਨਾ ਚੱਲਿਆ, ਫਿਰ ਆਪਣਾ ਸਹੀ ਰੂਪ ਧਾਰ ਕੇ ਆ ਗਿਆ। ਕਹਿੰਦੇ ਤੁਸੀਂ ਮੇਰੀ ਜਗ੍ਹਾ ਤੇ ਆ ਇੱਥੇ ਕਿਉਂ ਬੈਠੇ ਹੋ? ਬਾਬਾ ਆਨੰਦ ਸਿੰਘ ਜੀ ਕਹਿਣ ਲੱਗੇ। ਬਾਬਾ ਆਨੰਦ ਸਿੰਘ ਜੀ ਕਹਿੰਦੇ ਨਾਲੇ ਤਾਂ ਅਰਦਾਸਾਂ ਬੇਨਤੀਆਂ ਕਰਦਾ ਪਰਮਾਤਮਾ ਅੱਗੇ, ਮੇਰਾ ਕਲਿਆਣ ਕਰੋ, ਮੇਰਾ ਛੁਟਕਾਰਾ ਕਰੋ ਇਸ ਜੂਨੀ ਦੇ ਵਿੱਚੋਂ, ਤੇ ਨਾਲੇ ਹੁਣ ਆ ਕੇ ਤੂੰ ਆਪਣੀਆਂ ਸ਼ਕਤੀਆਂ ਦਿਖਾਉਣਾ ਇੱਥੇ। ਬਾਬਾ ਜੀ ਦੇ ਚਰਨਾਂ ਤੇ ਡਿੱਗ ਪਿਆ, ਮੈਨੂੰ ਬਖਸ਼ ਲਓ। ਬਾਬਾ ਆਨੰਦ ਸਿੰਘ ਕੋਲੇ ਗੜਵਾ ਹੁੰਦਾ ਸੀ, ਜਲ ਦਾ ਛਿੱਟਾ ਦਿੱਤਾ, ਉੱਥੇ ਉਹਦਾ ਉਧਾਰ ਕਰ ਦਿੱਤਾ। ਇਸੇ ਤਰ੍ਹਾਂ ਹੀ ਬਾਬਾ ਜੀ ਤਾਰਦੇ ਤਾਰਦੇ ਜਿੱਥੇ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਾ ਦਾ ਅਸਥਾਨ ਸੀ, ਪਾਕਿਸਤਾਨ ਦੇ ਵਿੱਚ ਰਹਿ ਗਿਆ। ਉੱਥੇ ਨਦੀ ਨਾਲ ਦੀ ਚੱਲਦੀ ਸੀ, ਜਿਹੜੀ ਬਰਸਾਤੀ ਨਦੀ, ਬਰਸਾਤਾਂ ਮੀਂਹ ਪਏ ਤੋਂ ਚੱਲ ਪੈਂਦੀ ਸੀ। ਵੈਸੇ ਉਹ ਇਸ ਤਰ੍ਹਾਂ ਸੁੱਕੀ ਨਦੀ, ਰੇਤਾ ਹੁੰਦਾ। ਗਰਮੀਆਂ ਦੇ ਵਿੱਚ ਜਿਹੜੇ ਸੇਵਾਦਾਰ ਉਹ ਸਾਰੇ ਫਿਰ ਉੱਥੇ ਠੰਡੇ ਰੇਤੇ ਤੇ ਗਰਮੀਆਂ ਦੇ ਵਿੱਚ ਪੈ ਜਾਂਦੇ। ਇਸੇ ਤਰ੍ਹਾਂ ਹੀ ਜਦੋਂ ਬਾਬਾ ਆਨੰਦ ਸਿੰਘ ਜੀ ਮਹਾਰਾਜ ਉੱਥੇ ਗਏ, ਬਾਬਾ ਆਨੰਦ ਸਿੰਘ ਨੇ ਚੌਂਕੜਾ ਮਾਰ ਲਿਆ, ਠੰਡਾ ਰੇਤਾ ਸੀਗਾ ਉੱਥੇ। ਆਰਾਮ ਤਾਂ ਕਰਦੇ ਹੀ ਨਹੀਂ ਸੀ, ਬਾਬਾ ਜੀ ਦਾ ਅਸੂਲ ਸੀ ਬਾਰਾਂ ਵਜੇ ਤੋਂ ਬਾਅਦ ਇਸ਼ਨਾਨ ਪਾਣੀ ਕਰਕੇ ਬਸ ਨਿਤਨੇਮ ਸਿਮਰਨ ਦੇ ਵਿੱਚ ਲੱਗ ਜਾਂਦੇ ਸੀ। ਤੇ ਰਾਤ ਨੂੰ ਵੀ ਬਾਬਾ ਜੀ ਦੇ ਆਪਣੇ ਬਚਨ ਨੇ ਕਿ ਸਾਧੂ ਦੀ ਜਿਹੜੀ ਨੀਂਦ ਆ ਉਹ ਦੋ ਘੰਟੇ ਹੈ। ਦੋ ਘੰਟਿਆਂ ਤੋਂ ਬਾਅਦ ਜੇ ਸਾਧੂ ਸੌਂਦਾ ਤਾਂ ਉਹਦੀ ਆਲਸ ਹੈ, ਉਹ ਉਹ ਦਲਿੱਦਰ ਹੈ। ਸੋ ਇਸ ਤਰ੍ਹਾਂ ਬਾਬਾ ਜੀ ਦੋ ਘੰਟੇ ਆਰਾਮ ਕਰਦੇ ਸੀ। ਪਰ ਜਦੋਂ ਬਾਬਾ ਮਹਾਰਨਾਮ ਸਿੰਘ ਜੀ ਦੇ ਕੋਲੇ ਗਏ, ਦਰਸ਼ਨ ਕੀਤੇ, ਬਾਬਾ ਮਹਾਰਨਾਮ ਸਿੰਘ ਜੀ ਕਹਿਣ ਲੱਗੇ, ਰਿਖੀ ਜੀ ਮਹਾਂਪੁਰਖੋ, ਕਿੰਨਾ ਟਾਈਮ ਬੰਦਗੀ ਕਰਦੇ ਹੋ, ਸਿਮਰਨ ਕਰਦੇ ਹੋ, ਪਰਮਾਤਮਾ ਦੇ ਨਾਲ ਜੁੜਦੇ ਹੋ? ਕਹਿਣ ਲੱਗੇ ਜੀ ਬਾਈ ਘੰਟੇ। ਦੋ ਘੰਟੇ? ਕਹਿੰਦੇ ਦੋ ਘੰਟੇ ਆਰਾਮ ਕਰਦੇ ਆ। ਕਹਿਣ ਲੱਗੇ ਦੋ ਘੰਟਿਆਂ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਪਰਮਾਤਮਾ ਨੂੰ ਅਸੀਂ ਦੇਵਾਂਗੇ ਕਿ ਤੁਸੀਂ ਦੇਵੋਗੇ? ਉਸ ਤੋਂ ਬਾਅਦ ਬਾਬਾ ਜੀ ਨੇ ਦੋ ਘੰਟੇ ਵੀ ਸੌਣਾ ਛੱਡ ਦਿੱਤਾ ਸੀ। ਸੋ ਇਸ ਤਰ੍ਹਾਂ ਹੋਤੀ ਮਰਦਾਨ ਜਿਹੜੀ ਬਰਸਾਤੀ ਨਦੀ ਵਿੱਚ ਬਾਬਾ ਜੀ ਨੇ ਚੌਂਕੜਾ ਮਾਰਿਆ, ਸੇਵਾਦਾਰ ਸੁੱਤੇ ਆ, ਠੰਡਾ ਰੇਤਾ ਹੈ। ਅਚਾਨਕ ਹੀ ਐਸਾ ਪਿੱਛੋਂ ਮੀਂਹ ਪਿਆ ਪਹਾੜਾਂ ਦੇ ਵਿੱਚ ਤੇ ਪਾਣੀ ਆ ਰਿਹਾ, ਆਵਾਜ਼ ਆ ਰਹੀ ਹੈ ਪਾਣੀ ਦੀ। ਸੇਵਾਦਾਰ ਉੱਠ ਕੇ ਭੱਜ ਕੇ ਬਾਹਰ ਚਲੇ ਗਏ ਤੇ ਬਾਬਾ ਜੀ ਉਸੇ ਤਰ੍ਹਾਂ ਚੌਂਕੜਾ ਮਾਰੀ ਬੈਠੇ ਆ, ਪਾਣੀ ਚੱਲ ਰਿਹਾ ਹੈ। ਜਦੋਂ ਦਿਨ ਚੜ੍ਹਿਆ, ਕਹਿਣ ਲੱਗੇ ਵੀ ਸਾਰੇ ਆ ਗਏ? ਹਾਂ ਆ ਗਏ। ਜਿਹੜੇ ਉਹ ਮਹਾਂਪੁਰਖ ਆਏ ਸੀ ਇੱਕ, ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਕਿੱਥੇ ਆ, ਪਤਾ ਕਰੋ ਕਿਤੇ ਉਹ ਪਾਣੀ ਦੇ ਵਿੱਚ ਹੀ ਨਾ ਇਸ ਤਰ੍ਹਾਂ ਰੁੜ ਗਏ ਹੋਣ। ਜਦੋਂ ਦੇਖਿਆ ਬਾਬਾ ਜੀ ਦੇ ਪਾਣੀ ਉਤਰ ਚੁੱਕਿਆ, ਚੌਂਕੜਾ ਮਾਰੀ ਬਾਬਾ ਜੀ ਬੈਠੇ ਨੇ। ਜਦੋਂ ਸਤਨਾਮ ਦਾ ਵਾਜਾ ਦਿੱਤਾ ਤੇ ਬਾਬਾ ਜੀ ਨੇ ਸਮਾਧੀ ਖੋਲੀ, ਉੱਠ ਕੇ ਆ ਗਏ ਉਸੇ ਤਰ੍ਹਾਂ ਸੁੱਕੇ ਕੱਪੜੇ, ਨਾ ਬਾਬਾ ਜੀ ਦੇ ਕੋਲ ਉੱਥੇ ਜਗ੍ਹਾ ਭਿੱਜੀ ਤੇ ਨਾ ਆਪ। ਸੋ ਇਸ ਤਰ੍ਹਾਂ ਇਹ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਨੇ। ਬਾਬਾ ਨੰਦ ਸਿੰਘ ਜੀ ਮਹਾਰਾਜ ਤਪੱਸਿਆ ਕਰ ਰਹੇ ਭੋਰਾ ਸਾਹਿਬ ਦੇ ਵਿੱਚ ਨਾਨਕਸਰ ਵਿਖੇ। ਚਾਰ ਮੁੰਡੇ ਆ ਗਏ ਦਰਸ਼ਨ ਕਰਨ ਵਾਸਤੇ। ਸੇਵਾਦਾਰ ਪਹਿਰੇ ਤੇ ਆ, ਉਹਨੂੰ ਕਹਿਣ ਲੱਗਾ ਜੀ, ਕਹਿਣ ਲੱਗੇ ਅਸੀਂ ਦਰਸ਼ਨ ਕਰਨੇ ਆ ਬਾਬਾ ਨੰਦ ਸਿੰਘ ਜੀ ਦੇ। ਪਹਿਰਾਦਾਰ ਕਹਿਣ ਲੱਗਾ ਬਾਬਾ ਆਨੰਦ ਸਿੰਘ ਜੀ ਟਾਈਮ ਦੇ ਨਾਲ ਆਉਣਗੇ ਤੇ ਫੇਰ ਦਰਸ਼ਨ ਕਰ ਲਿਓ, ਹਜੇ ਸਮਾਂ ਨਹੀਂ ਹੈ। ਉਹ ਕਹਿੰਦੇ ਅਸੀਂ ਜਾਣਾ ਵਾ। ਮਹਾ ਸੇਵਾਦਾਰ ਕਹਿੰਦੇ ਨਹੀਂ ਜਾ ਸਕਦੇ ਅੰਦਰ, ਬਾਬਾ ਜੀ ਜਦੋਂ ਆਉਣਗੇ ਉਦੋਂ ਜਾ। ਧੱਕੇ ਨਾਲ ਚਲੇ ਗਏ। ਜਦੋਂ ਪੌੜੀਆਂ ਥੱਲੇ ਉਤਰੇ, ਮੂਹਰੇ ਬਰਾਂਡਾ ਹੈ ਤੇ ਉੱਥੇ ਕਾਲਾ ਨਾਗ ਸੱਪ ਫਣ ਖਿਲਾਰਿਆ ਹੋਇਆ ਤੇ ਫਰਾਟੇ ਮਾਰ ਰਿਹਾ। ਡਰ ਗਏ। ਜਦੋਂ ਪਿੱਛੇ ਮੁੜਨ ਲੱਗੇ ਤੇ ਪਿੱਛੇ ਵੀ ਸੱਪ ਇੱਕ ਫਰਾਟੇ ਮਾਰ ਰਿਹਾ, ਵਿਚਾਲੇ ਖੜੇ ਆ, ਡਰੇ ਹੋਏ, ਆਪਸ ਵਿੱਚ ਗੱਲਾਂ ਕਰਦੇ ਆ, ਘਬਰਾਏ ਹੋਏ। ਉਹ ਗੱਲਾਂ ਬਾਬਾ ਨੰਦ ਸਿੰਘ ਜੀ ਨੂੰ ਸੁਣ ਗਈਆਂ ਥੱਲੇ। ਬਾਬਾ ਨੰਦ ਸਿੰਘ ਜਦੋਂ ਉੱਠ ਕੇ ਪੌੜੀਆਂ ਦੇ ਕੋਲੇ ਆਏ, ਕਹਿਣ ਲੱਗੇ ਤੁਸੀਂ ਕੌਣ ਹੋ ਇੱਥੇ? ਕਹਿੰਦੇ ਜੀ ਅਸੀਂ ਦਰਸ਼ਨ ਕਰ ਰਹੇ। ਤੁਹਾਨੂੰ ਸੇਵਾਦਾਰ ਨੇ ਰੋਕਿਆ ਨਹੀਂ? ਕਹਿੰਦੇ ਜੀ ਰੋਕਿਆ ਤਾਂ ਸੀ, ਪਰ ਸਾਨੂੰ ਛੇਤੀ ਸੀ, ਤੁਹਾਨੂੰ ਪਤਾ ਨਹੀਂ ਮਰਜ਼ਾਦਾ ਕੀ ਹੁੰਦੀ ਹੈ, ਹੁਣ ਜਾਓ ਕਿੱਧਰ ਜਾਣਾ? ਨਹੀਂ ਜੀ ਸਾਨੂੰ ਬਖਸ਼ ਲਓ, ਕਿਰਪਾ ਕਰੋ, ਗਲਤੀ ਹੋ ਗਈ ਸਾਤੋਂ। ਬਾਬਾ ਨੰਦ ਸਿੰਘ ਕਹਿੰਦੇ ਅੱਗੇ ਵਾਸਤੇ ਕੋਈ ਗਲਤੀ ਨਹੀਂ ਕਰਨੀ। ਉਹ ਸੱਪ ਅਲੋਪ ਹੋ ਗਏ। ਬੇਨਤੀ ਕੀਤੀ ਉਹਨੇ, ਬਾਬਾ ਜੀ ਉਹ ਸੱਪ? ਕਹਿੰਦੇ ਇਹ ਪਾਤਸ਼ਾਹ ਅਕਾਲ ਪੁਰਖ ਪਰਮਾਤਮਾ ਗੁਰੂ ਨਾਨਕ ਸਾਹਿਬ ਆਪਣੀ ਕੁਦਰਤ ਨੂੰ ਭੇਜਦੇ ਆ ਸਾਡੀ ਰੱਖਿਆ ਕਰਨ ਵਾਸਤੇ ਕਿ ਇਹਨਾਂ ਨੂੰ ਕੋਈ ਡਿਸਟਰਬ ਨਾ ਕਰੇ, ਕੋਈ ਪਰੇਸ਼ਾਨ ਨਾ ਕਰੇ, ਇਹਨਾਂ ਦੀ ਸਮਾਧੀ 'ਚ ਕੋਈ ਫਰਕ ਨਾ ਪਾਵੇ। ਇਹ ਪਰਮਾਤਮਾ ਦੀ ਕੁਦਰਤ ਹੈ ਜਿਹੜੀ ਉਹ ਸਾਡੇ ਪਹਿਰਾ ਦਿੰਦੇ ਆ ਕੇ। ਇਸੇ ਤਰ੍ਹਾਂ ਹੀ ਬਾਬਾ ਦੇ ਸ਼ੇਰ ਪਹਿਰਾ ਦਿੰਦੇ ਸੀ ਆ ਕੇ। ਇਸ ਤਰ੍ਹਾਂ ਮਤਲਬ ਬਾਬਾ ਜੀ ਨੇ ਇੰਨੇ ਛੱਤੀ ਸਾਲ ਐਸਾ ਘੋਰ ਬੰਦਗੀ ਕੀਤੀ। ਇਸ ਅਸਥਾਨ ਤੇ ਵੀ ਦੇਖੋ ਬਾਬਾ ਆਨੰਦ ਸਿੰਘ ਜੀ ਬੈਠੇ ਆ ਚੌਂਕੜਾ ਮਾਰ ਕੇ ਰਾਤ ਨੂੰ। ਇਹ ਦਾਸ ਨੇ ਦੇਖਿਆ ਗ੍ਰੰਥਾਂ ਦੇ ਵਿੱਚ ਉੱਨੀ ਸੌ ਅਠਾਰਾਂ ਦੇ ਵਿੱਚ ਜਨਵਰੀ ਦੇ ਮਹੀਨੇ ਬਾਬਾ ਜੀ ਇਸ ਸਥਾਨ ਤੇ ਆਏ ਆ, ਜਨਵਰੀ ਦੇ ਪਿਛਲੇ ਪੱਖ ਉੱਨੀ ਸੌ ਅਠਾਰਾਂ ਦੇ ਵਿੱਚ ਬਾਬਾ ਜੀ ਇੱਥੇ ਸਮਾਧੀ ਲੱਗੀ ਹੈ, ਚੌਂਕੜਾ ਮਾਰਿਆ, ਸਿਮਰਨ ਕਰਦੇ ਆ। ਤੇ ਆਪ ਨੂੰ ਪਤਾ ਕਿੰਨਾ ਹਨੇਰ ਝੱਖੜ ਸਿਆਲਾਂ ਦੇ ਦਿਨ ਆ, ਕਿੰਨਾ ਤੂਫਾਨ ਚੱਲਿਆ, ਗੜੇ ਪਏ, ਪਸ਼ੂ ਪੰਛੀ ਨੁਕਸਾਨੇ ਗਏ। ਤੇ ਪਿੰਡ ਵਾਲਿਆਂ ਨੇ ਸੋਚਿਆ ਵੀ ਮਹਾਂਪੁਰਖ ਤਾਂ ਹੁਣ ਬਚੇ ਹੀ ਨਹੀਂ ਹੋਣੇ। ਇੰਨਾ ਬਾਹਰ ਬੈਠੇ ਸੀ, ਨਾ ਕੋਈ ਉੱਤੇ ਛੱਤ ਉਹਨਾਂ ਦੇ, ਨਾ ਕੁਛ ਹੋਰ ਇੰਤਜ਼ਾਮ ਉਹਨਾਂ ਦਾ। ਜਦੋਂ ਇਹ ਆਪਣੇ ਇਤਿਹਾਸ ਪੜ੍ਹਿਆ ਵੀ ਹੈ, ਸਾਹਮਣੇ ਲਿਖਿਆ ਵੀ ਹੈ, ਸੰਗੀ ਵੀ ਹੋ। ਸੋ ਇਸ ਤਰ੍ਹਾਂ ਬਾਬਾ ਜੀ ਜਿੱਥੇ ਵੀ ਬਹਿ ਜਾਂਦੇ ਸੀ, ਬਾਬਾ ਜੀ ਦੇ ਬਚਨ ਹੈ ਕਿ ਜਿੰਨੇ ਮਹਾਂਪੁਰਖਾਂ ਦੀ ਬੰਦਗੀ ਹੁੰਦੀ ਹੈ, ਤਪੱਸਿਆ ਹੁੰਦੀ ਹੈ, ਓਡਾ ਵੱਡਾ ਹੀ ਉਹਨਾਂ ਦਾ ਓਰਾ ਹੁੰਦਾ ਹੈ, ਬੰਦਗੀ ਦੀਆਂ ਲਹਿਰਾਂ ਹੁੰਦੀਆਂ ਨੇ। ਉਹ ਜਿੱਥੇ ਤੱਕ ਬੰਦਗੀ ਦੀਆਂ ਲਹਿਰਾਂ ਹੁੰਦੀਆਂ, ਉੱਥੇ ਕੋਈ ਵੀ ਜਾਨਵਰ ਆਪਣਾ ਜੇ ਖਤਰਨਾਕ ਜਾਨਵਰ ਜਿਹੜੇ ਸੱਪ ਕਾਲੇ ਨਾਗ ਹੈ, ਬਾਬਾ ਜੀ ਦੇ ਕਈ ਬੰਦਗੀ ਕਰਦਿਆਂ ਦੇ ਲਪੇਟੇ ਪਏ ਹੁੰਦੇ ਸੀ ਸੱਪਾਂ ਨੇ ਵੀ, ਪਰ ਉਹਨਾਂ ਦੇ ਜਿਹੜੇ ਸੁਭਾਅ ਤੱਤ ਉਹ ਬਦਲ ਜਾਂਦੇ ਆ ਮਹਾਂਪੁਰਖਾਂ ਦੇ ਕੋਲੇ ਆ ਕੇ। ਜਿਹੜੇ ਸ਼ੇਰ ਹੈ ਉਹ ਵੀ ਬਿੱਲੀਆਂ ਬਣ ਜਾਂਦੇ ਨੇ, ਬਾਬਾ ਜੀ ਦੇ ਬਚਨ ਹੈ। ਮਹਾਂਪੁਰਖ ਦੀ ਬੰਦਗੀ ਇੰਨੀ ਹੁੰਦੀ ਹੈ, ਉਹਨਾਂ ਦੀ ਤਪੱਸਿਆ ਹੀ ਇੰਨੀ ਹੁੰਦੀ ਹੈ, ਉਹਨਾਂ ਦਾ ਪ੍ਰਭਾਵ ਹੀ ਇੰਨਾ, ਬੰਦਗੀ ਦੀਆਂ ਲਹਿਰਾਂ, ਬੰਦਗੀ ਦੇ ਕੀਟਾਣੂ ਜਿਹੜੇ ਹੁੰਦੇ ਆ ਉਹ ਇੰਨੇ ਹੁੰਦੇ ਆ, ਸ਼ਾਂਤ ਹੁੰਦੇ ਆ, ਉਹ ਖਤਰਨਾਕ ਜਾਨਵਰਾਂ ਨੂੰ ਵੀ ਆਪਣਾ ਸੁਭਾਅ ਤਜ ਦਿੰਦੇ ਆ। ਬਾਬਾ ਨੰਦ ਸਿੰਘ ਜੀ ਰਿਸ਼ੀਕੇਸ਼ ਦੇ ਜੰਗਲਾਂ ਦੇ ਵਿੱਚ ਪਗਡੰਡੀ ਤੇ ਜਾ ਰਹੇ ਆ, ਨਾਲ ਸੁਲੱਖਣ ਸਿੰਘ ਸੇਵਾਦਾਰ ਤੁਰੇ ਜਾਂਦੇ ਆ। ਅੱਗੇ ਸੁਲੱਖਣ ਸਿੰਘ ਦੇਖਦਾ ਹਜੂਰੀਆ ਸ਼ੇਰ ਬੈਠਾ ਹੈ ਪਗਡੰਡੀ ਦੇ ਵਿੱਚ। ਬਾਬਾ ਆਨੰਦ ਸਿੰਘ ਜੀ ਨੂੰ ਤ੍ਰਭਤ ਕੇ ਕਹਿੰਦਾ, ਬਾਬਾ ਜੀ ਅੱਗੇ ਸ਼ੇਰ ਬੈਠਾ ਹੈ। ਬਾਬਾ ਜੀ ਕਹਿਣ ਲੱਗੇ ਫੇਰ ਕੀ ਹੋ ਗਿਆ, ਸ਼ੇਰ ਬੈਠਾ ਤਾਂ ਤੁਰਿਆ ਤੂੰ। ਬਾਬਾ ਆਨੰਦ ਸਿੰਘ ਤੁਰੇ ਗਏ, ਸ਼ੇਰ ਦੇ ਕੋਲੇ ਜਾ ਕੇ ਬਾਬਾ ਜੀ ਸਿਰ ਤੇ ਹੱਥ ਫੇਰਨ ਲੱਗੇ ਸ਼ੇਰ ਦੇ। ਲੈ ਬਈ ਆਏ ਨਾ ਕਹੀਂ ਆਏ ਸੀ ਕੋਲ ਦੀ ਲੰਘੇ।
ਜੇ ਕੋਈ ਮੰਗਣਾ ਤਾਂ ਮੰਗ ਲੈ। ਬਸ ਸ਼ੇਰ ਦੇ ਸਿਰ ਤੇ ਹੱਥ ਫੇਰਿਆ, ਸ਼ੇਰ ਉੱਥੇ ਹੀ ਸੌਂ ਗਿਆ। ਬਾਬਾ ਨੰਦ ਸਿੰਘ ਅੱਗੇ ਚਲੇ ਗਏ। ਸੋ ਐਸੇ ਬਾਬਾ ਜੀ ਨਿਰਭੈ, ਐਸੇ ਬਾਬਾ ਜੀ ਦੀ ਬੰਦਗੀ, ਇੰਨੀ ਬਾਬਾ ਜੀ ਦੀ ਤਪੱਸਿਆ। ਸੋ ਐਸੇ ਬਾਬਾ ਜੀ ਨੇ ਬੰਦਗੀ ਕਰਕੇ ਫਿਰ ਉਹ ਦਾਤ ਪੀਤੀ। ਗੁਰੂ ਨਾਨਕ ਸਾਹਿਬ ਦਾ ਬਚਨ, ਇੱਕ ਫਕੀਰ ਨੇ ਪੁੱਛਿਆ ਸੀ ਗੁਰੂ ਨਾਨਕ ਸਾਹਿਬ ਨੂੰ ਕਿ ਮਹਾਰਾਜ, ਫਕੀਰੀ ਦਾ ਉਰਲਾ ਸਿਰਾ ਕਿਹੜਾ, ਸ਼ੁਰੂ ਕਿੱਥੋਂ ਹੁੰਦੀ ਹੈ ਤੇ ਖਤਮ ਕਿੱਥੇ ਹੁੰਦੀ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਫਕੀਰੀ ਸ਼ੁਰੂ ਇੱਥੋਂ ਹੁੰਦੀ ਹੈ, ਦੁਨੀਆ ਤੋਂ ਕਿਨਾਰਾ ਕਰ ਜਾਣਾ। ਇੱਕੋ ਇੱਕ ਜਿਹੜਾ ਜਿਹੜੇ ਆਪਣੇ ਗੱਲਾਂ ਬਾਤਾਂ ਨੇ, ਦਿਮਾਗ ਆ, ਮਨ ਬਿਰਤੀ ਸੁਰਤੀ ਬਿਰਤੀ ਦੁਨੀਆ ਵੱਲੋਂ ਛੱਡ ਕੇ ਪ੍ਰਮਾਤਮਾ ਵਾਲੇ ਪਾਸੇ ਲਾ ਦੇਣੀ, ਦੁਨੀਆ ਤੋਂ ਕਿਨਾਰਾ ਕਰਨਾ, ਇੱਥੋਂ ਸ਼ੁਰੂ ਹੁੰਦੀ ਹੈ ਫਕੀਰੀ। ਦੁਨਿਆਵੀ ਗੱਲ ਹੀ ਕੋਈ ਨਹੀਂ ਕਰਨੀ, ਇੱਕੋ ਇੱਕ ਪ੍ਰਮਾਤਮਾ ਦੀ ਧਰਮ ਦੀ ਗੱਲ ਕਰਨੀ ਹੈ। ਖਤਮ ਕਿੱਥੇ ਹੁੰਦੀ ਹੈ ਫਕੀਰੀ? ਸਿਮਰਨ ਕਰਦੇ ਕਰਦੇ ਪ੍ਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਣਾ, ਇੱਥੇ ਖਤਮ ਹੁੰਦੀ ਹੈ। ਸੋ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਇਹ ਪੂਰਾ ਪੂਰਾ ਬਚਨ ਢੁਕਦਾ ਹੈ। ਬਾਬਾ ਨਾਨਕ ਜਦੋਂ ਤੋਂ ਘਰ-ਬਾਰ ਛੱਡਤਾ, ਬਾਬਾ ਜੀ ਨੇ ਦੁਨਿਆਵੀ ਕੋਈ ਵੀ ਕੰਮ ਨਹੀਂ ਕੀਤਾ, ਇੱਥੋਂ ਤੱਕ ਕਿ ਲੰਗਰ ਵੀ ਨਹੀਂ ਪੱਕਣ ਦਿੱਤਾ ਵੀ ਉੱਥੇ ਟਾਈਮ ਖਰਾਬ ਹੋਊਗਾ। ਜਿੰਨਾ ਟਾਈਮ ਲੰਗਰ ਦੇ ਵਿੱਚ ਲੱਗੂ ਓਨਾ ਹੀ ਕਥਾ ਕੀਰਤਨ ਸੰਗਤਾਂ ਸਰਨਗੀਆਂ, ਬਾਣੀ ਪੜ੍ਹਨਗੀਆਂ, ਸੁਣਨਗੀਆਂ, ਉਹਨਾਂ ਦਾ ਭਲਾ ਹੋਊ, ਨਹੀਂ ਤਾਂ ਦੁਨਿਆਵੀ ਕੰਮਾਂ ਦੇ ਟਾਈਮ ਖਰਾਬ ਹੋਊਗਾ। ਸੋ ਇਸ ਤਰ੍ਹਾਂ ਬਾਬਾ ਆਨੰਦ ਸਿੰਘ ਨੇ ਬਖਸ਼ਿਸ਼ਾਂ ਕੀਤੀਆਂ, ਇੰਨਾ ਘੋਰ ਤਪ ਕਰਕੇ ਫਿਰ ਨਾਨਕਸਰ ਇੱਥੇ ਆ ਕੇ ਧਰਮ ਦਾ ਸੱਚ ਦਾ ਧੁਰਵਾ ਬੰਨਿਆ ਜਿਹੜਾ ਇੰਨੀ ਬੰਦਗੀ ਕੀਤੀ ਉੱਥੇ ਬਾਬਾ ਜੀ ਨੇ। ਬਾਬਾ ਜੀ ਦੇ ਬਚਨ ਹੈ ਕਿ ਅਸੀਂ ਜਿੰਨਾ ਸਿਮਰਨ ਕਰਨਾ ਇਹ ਇੱਕ ਥਾਂ ਤੇ ਰੱਖ ਦੇਣ, ਜਿੰਨੀ ਵੀ ਦੁਨੀਆ ਆਈ ਜਾਊਗੀ ਉਹ ਦਾਤਾਂ ਝੋਲੀਆਂ ਭਰ ਕੇ ਲਈ ਜਾਊਗੀ। ਸੋ ਐਸੇ ਬਾਬਾ ਜੀ ਨੇ ਬੰਦਗੀ ਕੀਤੀ, ਉਹਨਾਂ ਦੇ ਆਪਾਂ ਇਹ barsi ਦੇ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਬਾਬਾ ਜੀ ਅੱਜ ਵੀ ਹਾਜ਼ਰ ਨਾਜ਼ਰ ਨੇ, ਕਿਉਂ ਮਹਾਂਪੁਰਖ ਕਿਤੇ ਜਾਂਦੇ ਨਹੀਂ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਸੋ ਮਹਾਂਪੁਰਖ ਅੱਜ ਵੀ ਉਹ ਹਾਜ਼ਰੀਆਂ ਸਭ ਦੀਆਂ ਲਾ ਰਹੇ ਨੇ, ਹਾਜ਼ਰ ਨਾਜ਼ਰ ਵਰਤ ਰਹੇ ਨੇ। ਸੋ ਆਪਾਂ ਵੱਡਿਆਂ ਭਾਗਾਂ ਵਾਲੇ ਹਾਂ। ਇਹ ਜਿਹੜਾ ਅਸਥਾਨ ਹੈ ਬਹੁਤ ਹੀ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ, ਜਿਨ੍ਹਾਂ ਦਾ ਬਾਬਾ ਗੇਜਾ ਸਿੰਘ ਜੀ ਨਾਲ ਬਹੁਤ ਪਿਆਰ ਸੀ। ਪਨਾਮ ਵੀ ਬਾਬਾ ਜੀ ਗਏ ਸੀ ਉੱਥੇ, ਨੀਂਹ ਪੱਥਰ ਰੱਖਿਆ ਸੀ ਅਸਥਾਨ ਦਾ, ਅੱਗੋਂ ਪਿੱਛੋਂ ਵੀ ਮਿਲਦੇ ਰਹੇ। ਸੋ ਉਹਨਾਂ ਨੇ ਇਹ ਜਗ੍ਹਾ ਜਿਹੜੀ ਆਬਾਦ ਕੀਤੀ ਹੈ, ਬੜੀ ਮਿਹਨਤ ਕਰਕੇ, ਬੜੀ ਖੁਸ਼ਾਮਦ ਕਰਕੇ ਇਹ ਜਿਹੜਾ ਪ੍ਰੋਗਰਾਮ ਕੀਤਾ, ਇਸ ਇਲਾਕੇ ਦੇ ਵਿੱਚ ਕਿਰਪਾ ਕੀਤੀ ਹੈ ਔਰ ਬਾਬਾ ਜੀ ਦਾ ਤਪ ਸਥਾਨ ਜਿਹੜਾ ਉਹ ਆਬਾਦ ਕੀਤਾ ਹੈ। ਉਹਨਾਂ ਨੇ ਵੀ ਇਹ ਬਹੁਤ ਵੱਡਾ ਕਾਰਜ ਕੀਤਾ, ਉਹ ਵੀ ਧੰਨਤਾ ਦੇ ਯੋਗ ਨੇ, ਧੰਨਤਾ ਦੇ ਪਾਤਰ ਨੇ। ਸੋ ਉਹਨਾਂ ਤੋਂ ਵਰੋਂ ਸਾਏ ਫਿਰ ਮਹਾਂਪੁਰਖ ਜਿਹੜੇ ਮੌਜੂਦਾ ਸੇਵਾ ਕਰ ਰਹੇ ਨੇ, ਬਾਬਾ ਸਤਨਾਮ ਸਿੰਘ ਜੀ, ਜਿਹੜੇ ਇੱਥੇ ਹਰ ਵੇਲੇ ਹਾਜ਼ਰ ਰਹਿੰਦੇ ਨੇ, ਉਹ ਅਸੀਂ ਮਰਜ਼ਾਦਾ ਨੂੰ ਪ੍ਰਚਲਿਤ ਰੱਖਿਆ ਹੋਇਆ, ਬਾਬਾ ਜੀ ਦੀ ਖੁਸ਼ੀ ਹੈ। ਇਹ ਕੋਈ ਦਰਗਾਹੀ ਸ਼ਕਤੀਆਂ, ਦਰਗਾਹੀ ਰੂਹਾਂ ਹੀ ਹੁੰਦੀਆਂ ਨੇ ਜਿਹੜੀਆਂ ਇਹ ਬਾਬਾ ਜੀ ਦੇ ਬਚਨ ਹੈ, ਇਹ ਦਰਗਾਹੀ ਮਰਜ਼ਾਦਾ ਹੈ। ਇੱਥੇ ਜਿਹੜੇ ਸੇਵਾ ਕਰਦੇ ਉਹ ਵੀ ਦਰਗਾਹ ਬਾਬਾ ਜੀ ਦੇ ਬਚਨ ਹੈ ਕਿ ਜਿਹੜੇ ਵੀ ਵਿਹੰਗਮ ਹੈ ਇਹ ਦਰਗਾਹ ਤੋਂ ਆਏ ਹੋਏ ਨੇ। ਸੋ ਵੱਡਿਆਂ ਭਾਗਾਂ ਵਾਲੇ ਸੰਗੀ ਜਿਹੜੇ ਇਸ ਮਰਜ਼ਾਦਾ ਨਾਲ ਜੋ ਅਖੀਰ ਤੇ ਦਾਸ ਬਚ ਬੇਨਤੀ ਕਰਦਾ, ਸਮਾਪਤੀ ਕਰਦਾ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਕਿ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਨਿਤਨੇਮ ਨਾ ਛੱਡਿਓ, ਨਾਨਕਸਰ ਦੀ ਸੰਗਤ ਨਾ ਛੱਡਿਓ, ਦਰਗਾਹ ਨੂੰ ਛਾਲਾਂ ਮਾਰਦੇ ਆਓ, ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਹਾਨੂੰ ਧਰਮ ਰੱਬ ਵੀ ਪੁੱਛ ਨਹੀਂ ਸਕਦਾ ਕੋਈ। ਸੋ ਇਸ ਕਰਕੇ ਜਿਹੜਿਆਂ ਗੁਰਮੁਖਾਂ ਪਿਆਰੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਕਲਗੀਧਰ ਪਾਤਸ਼ਾਹ ਨੇ ਕਿੰਨੀਆਂ ਆਪਣੇ ਖੰਡੇ ਬਾਟ ਅੰਮ੍ਰਿਤ ਸਿੱਖ ਖਾਲਸਾ ਪੰਥ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਛੋਟੇ ਛੋਟੇ ਸਾਹਿਬਜ਼ਾਦੇ ਆਪਣਾ ਪਰਿਵਾਰ ਆਨੰਦਾਂ ਦੀ ਪੁਰੀ ਵਿੱਚ ਰਹਿੰਦੇ ਸੀ, ਪਰ ਉਹ ਵੀ ਜ਼ਿਆਦਾ ਸੁੱਖ ਲੈ ਸਕਦੇ, ਪਰ ਆਪਾਂ ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਕਰਨਾ। ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਬਚਨ ਨੇ, ਜਿਹੜੇ ਬੰਦਿਆਂ ਨੇ ਸਿੱਖਾਂ ਦੇ ਘਰੇ ਜਨਮ ਲਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਦਾ ਜਨਮ ਪੂਰਾ ਹੈ। ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹਦਾ ਜਨਮ ਅਧੂਰਾ ਹੈ। ਸੋ ਇਸ ਕਰਕੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਅਤੇ ਬਾਣੇ ਦੇ ਨਾਲ ਜੁੜੀਏ, ਨਾਨਕਸਰ ਦੀ ਸੰਗਤ, ਫਿਰ ਆਪਾਂ ਨੂੰ ਕੋਈ ਵੀ ਪਰਵਾਹ ਕਰਨ ਦੀ ਲੋੜ ਨਹੀਂ। ਲੋਕ ਸੁਖੀਆ ਤੇ ਪਰਲੋਕ ਸੁਹੱਲਾ ਹੁੰਦਾ। ਇੱਥੇ ਵੀ ਦੁਨਿਆਵੀ ਦਾਤਾਂ ਤੇ ਪਰਲੋਕ ਦੇ ਵਿੱਚ ਵੀ ਬਾਬਾ ਜੀ ਦੇ ਚਰਨਾਂ ਵਿੱਚ, ਦਰਗਾਹ 'ਚ, ਸੁਰਗਾਂ 'ਚ ਥਾਂ। ਸੋ ਇਸ ਕਰਕੇ ਆਪਾਂ ਵੱਡਿਆਂ ਭਾਗਾਂ ਵਾਲੇ ਹਾਂ। ਜਿਹੜਿਆਂ ਗੁਰਮੁਖਾਂ ਪਖਾਂ ਖੰਡੇ ਦਾ ਪਦਰ ਨਹੀਂ ਛਕਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਕਿਆ ਖੁਸ਼ੀਆਂ ਪ੍ਰਾਪਤ ਕਰਕੇ ਫੇਰ ਹੀ ਆਪਣੇ ਸਮਾਗਮ ਮਨਾਏ ਹੋਏ ਸਫਲੇ ਹੈ ਅਤੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਸੋ ਦਾਸ ਵੱਲੋਂ ਬੋਲਦਿਆਂ ਤੋਂ ਬਹੁਤ ਤਰੁੱਟੀਆਂ ਰਹਿ ਜਾਂਦੀਆਂ ਨੇ, ਗਲਤੀਆਂ ਹੋ ਜਾਂਦੀਆਂ, ਸਤਿਗੁਰੂ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਹੀ ਬਖਸ਼ ਲੈਣ, ਅੱਗੇ ਵਾਸਤੇ ਸਮੱਤ ਬਖਸ਼ਣ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਆਪਾਂ ਇੱਥੇ ਆ ਕੇ ਐਵੇਂ ਚਲੇ ਨਹੀਂ ਜਾਣਾ, ਜਿਵੇਂ ਬੱਚਾ ਸਕੂਲ ਦੇ ਵਿੱਚ ਆ ਕੇ ਕੋਈ ਟੀਚਰ ਦੀ ਗੱਲ ਹੀ ਨਾ ਸੁਣੇ ਚਲਿਆ ਜਾਵੇ, ਉਹਦੇ ਕੁਝ ਪੱਲੇ ਨਹੀਂ ਪੈਂਦਾ, ਨਾ ਕੋਈ ਕਲਾਸ ਪਾਸ ਹੋਣੀ ਹੈ, ਨਾ ਕੋਈ ਸਰਟੀਫਿਕੇਟ, ਨਾ ਕੋਈ ਡਿਗਰੀ। ਸੋ ਇਸ ਕਰਕੇ ਆਪਾਂ ਇੱਥੇ ਆਉਂਦੇ ਹਾਂ, ਕੁਝ ਨਾ ਕੁਝ ਇੱਥੋਂ ਲੈ ਕੇ ਜਾਣਾ। ਨਿਤਨੇਮ ਜਿਹੜੇ ਨਹੀਂ ਕਰਦੇ ਉਹ ਨਿਤਨੇਮ ਸ਼ੁਰੂ ਕਰੋ, ਜਿਹੜੇ ਥੋੜਾ ਕਰਦੇ ਆ ਉਹਨੂੰ ਹੋਰ ਵਧਾਓ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਅੰਮ੍ਰਿਤ ਛਕੋ, ਸ਼ੁਭ ਕਰਮ ਕਰੋ, ਨਸ਼ੇ ਛੱਡੋ। ਜਿਹੜੇ ਬੱਚੇ ਕੇਸ ਕਟਾਉਂਦੇ ਆ ਉਹ ਵੀ ਸਿੱਖੀ ਦੇ ਸਰੂਪ ਵਿੱਚ ਆਵੋ, ਗੁਰੂ ਘਰ ਦੀ ਸੰਗਤ ਕਰੋ, ਗੁਰੂ ਘਰ ਜਾਇਆ ਕਰੋ। ਇੱਕ ਇੱਕ ਕਦਮ ਚੱਲ ਕੇ ਜਾਣ ਦੇ ਨਾਲ ਬੜਾ ਵੱਡਾ ਫਲ ਹੈ। ਸੰਗਤ ਕਰਾਂਗੇ ਤਾਂ ਆਪਾਂ ਨੂੰ ਸਭ ਕੁਝ ਹੀ ਪ੍ਰਾਪਤ ਹੋਵੇਗਾ। ਸੋ ਦਾਸ ਸਮਾਪਤੀ ਕਰਦਾ। ਕੋਟਾਨ ਕੋਟ ਸ਼ੁਕਰਾਨਾ ਸਤਿਗੁਰਾਂ ਦਾ, ਜਿਨ੍ਹਾਂ ਨੇ ਆਪਾਂ ਨੂੰ ਐਸਾ ਸਮਾਂ ਸੁਭਾਗਾ ਬਖਸ਼ਿਸ਼ ਕੀਤਾ ਹੈ। ਕੋਟਾਨ ਕੋਟ ਨਮਸਕਾਰ ਹੈ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੂੰ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਨੂੰ। ਭੁੱਲ ਚੁੱਕ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।